ਬਾਈ ਗੋਰੇ, ਕਿੰਨੇ ਵਜੇ ਉੱਲੇ ਲਵਾਇਆ ਤੇ ਕਿੰਨੇ ਵਜੇ ਢਾਂਗੇ ਲਵਾਉਣ ਦਾ ਪ੍ਰੋਗਰਾਮ ਹੈ ਤੇਰਾ?
ਬਾਈ ਜੀ ਅੱਠ ਵਜੇ ਪੂਰੇ ਉੱਲੇ ਲਵਾਦੇ ਸੰਤਾਲੀ ਕਬੂਤਰਾਂ ਨੂੰ। ਇੱਕ ਕਬੂਤਰ ਜਿਹੜਾ ਰਾਤ ਬਾਹਰ ਰਹਿ ਗਿਆ ਸੀ ਚੀਨਾ ਸਮਾਗ, ਉਹਨਾਂ ਨੇ ਹੁਣ ਫੜਿਆ, ਉਹ ਅੱਠ ਵੱਜ ਕੇ ਤੇ ਚਾਲੀ ਮਿੰਟ ਤੇ ਛੁੱਟੂਗਾ ਬਾਈ ਜੀ।
ਠੀਕ ਹੈ, ਹਾਂ ਹਾਂ ਠੀਕ ਹੈ ਬਾਈ।
ਅੜਤਾਲੀ ਕਬੂਤਰ ਪੂਰੇ ਪੂਰੇ।
ਤੇ ਸ਼ਾਮ ਦਾ ਟਾਈਮ ਕੀ ਹੈ ਢਾਂਗੇ ਲਾਉਣ?
ਸ਼ਾਮ ਦਾ ਟਾਈਮ ਛੇ ਵਜੇ ਦਾ ਜੀ।
ਠੀਕ ਹੈ। ਤੇ ਜੇ ਚੌਸਰ
ਹਾਂ, ਚੌਸਰ ਉੱਡਣਗੇ ਕਬੂਤਰ ਬਾਈ ਜੀ, ਤੇ ਫੇਰ ਪੰਜਵੇਂ ਦਿਨ ਉੱਡਣਗੇ।
ਤੇ ਜੇ ਚੌਸਰ ਤੇ ਵੀ ਟਾਈਮ ਕਰ ਗਏ ਵੀ ਮਤਲਬ ਕਿ ਕਬੂਤਰ ਨੂੰ ਬਾਜੀ
ਇੱਕ ਨੂੰ ਮਿਲਣੀ ਆ ਬਾਈ ਜੀ, ਜਿੰਨੇ ਦਿਨ ਇੱਕ ਨਹੀਂ ਰਹਿੰਦਾ ਉਹਨਾਂ ਉਹ ਤਿੰਨ ਨੰਬਰ ਆ, ਪਹਿਲਾ ਦੂਜਾ ਤੀਜਾ ਨੰਬਰ ਬਣਾ ਕੇ ਫੇਰ ਬਾਜੀ ਦੇਣੀ ਹੈ।
ਇੱਕ ਦੋ ਤੇ ਤਿੰਨ ਨੰਬਰ ਹੈ ਬਸ ਠੀਕ ਹੈ।
ਬਾਜੀ ਤਿੰਨਾਂ ਚ ਵੰਡ ਲੈਣ ਸਾਡੇ ਨੂੰ, ਉਹ ਅਗਲਿਆਂ ਦਾ ਕਬੂਤਰ ਵਾਲਿਆਂ ਦਾ ਨਾਮ ਅਸੀਂ ਉਵੇਂ ਨੇ।
ਹਾਂ, ਜੋ ਮਰਜ਼ੀ ਅਸੀਂ ਹਾਂ ਅਸੀਂ ਨਾਮ ਪਹਿਲੇ ਦੂਜੇ ਤੀਜੇ ਨੂੰ ਦੇਣੇ।
ਬਾਜੀ ਪੰਜਾਂ ਚ ਵੰਡ ਲੈਣ, ਸੱਤਾਂ ਚ ਵੰਡ ਲੈਣ।
ਤੇ ਨਾਮ ਇਹ ਕੌਣ ਕਰ ਰਿਹਾ ਸਪਾਂਸਰ?
ਨਾਮ ਬਾਈ ਜੀ ਜਿਹੜਾ ਸਾਡਾ ਹੈਗਾ ਦੀਪਾ ਸੰਘਾ ਕੈਨੇਡਾ, ਜਗਰੂਪ ਅੱਚਰਵਾਲ, ਬਲਜੀਤ ਰਾਏ
ਜੀ
ਵਿੱਕੀ
ਕੈਨੇਡਾ,
ਬੋਲ ਜੀ।
ਵਿੱਕੀ
ਵਿੱਕੀ ਸੰਘਾ ਕੈਨੇਡਾ। ਬਾਈ ਜੀ ਜਗਰੂਪ ਅੱਚਰਵਾਲ ਦੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਜਿਹੜੀ ਇਹ ਬਾਜੀ ਹੋ ਰਹੀ ਹੈ, ਤੇ ਜਿਹੜੀ ਜਿਹੜੀ ਆਸ ਨਾਲ
ਜੀ ਜੀ ਬਾਈ।
ਸਭ ਤੋਂ ਵੱਡੀ
ਜੀ
ਐਨ ਆਰ ਆਈ ਸਾਨੂੰ ਸਪੋਰਟ ਕਰਦੇ ਆ,
ਸਪੋਰਟ ਦਿੰਦਾ
ਜੀ ਬਾਈ।
ਉਸ ਆਸ ਦੇ ਉੱਤੇ ਅਸੀਂ ਜਿਹੜੇ ਜਿਹੜੀ ਆਸ ਨਾਲ ਸਾਨੂੰ ਨਾਮ ਦਿੰਦੇ ਆ ਉਹ ਵੀ ਪਿੰਡ ਬਾਜੀ ਕਰਾਓ, ਜਾਂ ਜਿਹੜੀ ਆਸ ਨਾਲ ਸਾਰੇ ਪੰਜਾਬ ਦੇ ਖਿਡਾਰੀ ਹਰਿਆਣੇ ਦੇ ਤਿੰਨ ਚਾਰ ਸਟੇਟਾਂ ਦੇ ਇੱਥੇ ਪਹੁੰਚਦੇ ਆ, ਉਸ ਆਸ ਆਸ ਤੇ ਅਸੀਂ ਖਰੇ ਉਤਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਜੀ ਬਾਈ। ਜੀ ਜੀ ਬਾਈ ਜੀ। ਮਤਲਬ ਕਿ ਬਾਈ ਦੀਪਾ ਸੰਘਾ ਕੈਨੇਡਾ, ਬਲਜੀਤ ਰਾਏ, ਜਗਰੂਪ ਅਚਰਾਲ, ਇਹਨਾਂ ਦਾ ਵੱਡਾ ਸੰਯੋਗ ਹੈ ਬਾਜੀ।
ਹਾਂਜੀ ਹਾਂਜੀ, ਜਗਰੂਪ ਅੱਚਰਵਾਲ ਵੱਡਾ ਸੰਯੋਗ ਹੈ ਜੀ।
ਕੀ ਅਮਰੀਕਾ।
ਬਾਈ ਜੀ ਨਾਮ ਵਿੱਕੀ ਸੰਘਾ ਕੈਨੇਡਾ ਜਿਹੜਾ
ਵਿੱਕੀ ਸੰਘਾ ਕੈਨੇਡਾ, ਜਗਰੂਪ ਅੱਚਰਵਾਲ ਦੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਜਿਹੜੀ ਇੱਥੇ ਸਾਡੇ ਬਰਕੰਦੀ ਪਿੰਡ ਬਾਜੀ ਅੱਜ ਤਿੱਸਰ ਛੁੱਟ ਚੁੱਕੀ ਹੈ।
ਬਾਜੀ ਜੀ ਬਾਈ, ਤੀਸਰ ਛੁੱਟ ਗਈ ਬਾਈ ਜਗਰੂਪ ਸਾਹਿਬ ਦੇ ਫਾਦਰ ਦੀ।
ਠੀਕ ਹੈ ਜੀ। ਪਹਿਲਾ ਨਾਮ ਮੋਟਰਸਾਈਕਲ, ਦੂਜਾ ਨਾਮ ਮੋਟਰਸਾਈਕਲ ਤੇ ਤੀਜਾ ਨਾਮ ਫਰਿੱਜ।
ਜਿੱਤ ਦਾ ਕਿਵੇਂ ਕੀਤਾ ਤੁਸੀਂ ਇਹਦਾ?
ਜਿੱਤ ਤਿੰਨਾਂ ਹਿੱਸਿਆਂ 'ਚ ਹੀ ਦੇਣੀ ਹੈ।
ਤਿੰਨ ਹਿੱਸਿਆਂ ਜਿੱਤ ਦੇਣੀ ਹੈ ਬਾਈ, ਬਸ ਠੀਕ।
ਹਾਂ, ਤਿੰਨ ਹਿੱਸਿਆਂ ਦੇ ਵਿੱਚ ਜਿੱਤ ਵੰਡੀ ਜਾਊਗੀ।
ਤੇ
ਤੇ ਬਹੁਤ ਬਹੁਤ ਐਨ ਆਰ ਆਈ ਭਰਾਵਾਂ ਦਾ ਸਾਡੇ ਸਭ ਨਾਲੋਂ ਵੱਡਾ ਧੰਨਵਾਦ ਜਗਰੂਪ ਦਾ, ਬਾਈ ਦੀਪੇ ਦਾ ਤੇ ਦੂਜਾ ਹੈਗਾ ਹੈ ਬਲਜੀਤ ਬਾਈ ਦਾ।
ਜੀ ਦੀਪਾ ਮੈਂ ਸੁਣਿਆ ਇੱਕ ਡਰਬੀ ਵੀ ਕਰਾ ਰਿਹਾ ਕੁੱਤਿਆਂ ਦੀ, ਕਹਿੰਦੇ ਡੇਹਲੋਂ।
ਹਾਂਜੀ ਬਾਈ ਜੀ, ਡੇਹਲੋਂ ਜਿਸ ਤਰ੍ਹਾਂ ਦੀ ਇਹ ਬਾਜੀ ਹੋ ਰਹੀ ਹੈ ਬਰਕੰਦੀ ਪਿੰਡ, ਇਸੇ ਤਰ੍ਹਾਂ ਹੀ ਡਰਬੀ 'ਚ ਧੱਕ ਪੈਣੀ ਹੈ।
ਬਾਈ ਜੀ ਨੋਟ ਕਰਿਓ ਇੱਕ, ਬਾਈ ਜੀ ਇੱਕ ਨੋਟ ਕਰਿਓ, ਪੋਸਟਰ ਵੀ ਅੱਜ ਤੁਹਾਨੂੰ ਪੋਸਟਰ ਵੀ ਅੱਜ ਤੁਹਾਨੂੰ ਸੌ ਪਰਸੈਂਟ ਦੇ ਸ਼ਾਰਟ ਪਾਈਏ ਇਸੇ ਚੈਨਲ ਤੇ, ਤੇ ਫੇਸਬੁੱਕ ਤੇ ਵੀ ਪਾਵਾਂਗੇ, ਆਪਣਾ ਪੇਜ ਹੈ chaddudikh ਦੇ ਨਾਂ ਤੇ।
ਹਾਂ, ਦੁਆਬਾ ਕਲੱਬ ਵੱਲੋਂ ਜਿਹੜੀ ਡਰਬੀ ਹੋ ਰਹੀ ਹੈ।
ਡਰਬੀ ਹੋ ਰਹੀ ਹੈ ਕੁੱਤਿਆਂ ਦੀ ਬਾਈ ਡੇਹਲੋਂ, ਗਰੇ ਹੌਂਡ ਕੁੱਤਿਆਂ ਦੀ, ਗਰੇ ਹੌਂਡ ਕੁੱਤਿਆਂ ਦੀ ਡਰਬੀ ਹੋ ਰਹੀ ਹੈ ਬਾਈ। ਤੇ ਉਹਦੇ 'ਚ ਪਹਿਲਾ ਨਾਮ ਨਾਟਕਾਂ ਟਰੈਕਟਰ ਹੈ, ਦੂਜੇ ਨੌ ਨਾਮ ਮੋਟਰਸਾਈਕਲ ਹੈ, ਤੇ ਤੀਜੇ ਦਸ ਨਾਮ ਸਕੂਟਰ ਗਿਆ ਬਾਈ, ਵੀਹ ਨਾਮ ਨੇ ਬੰਦਿਆਂ ਨੇ ਏਜੰਸੀ ਲਾਤੀ ਨਾਮਾਂ ਵਾਲੀ। ਡੇਹਲੋਂ ਡਰਬੀ ਹੋ ਰਹੀ ਹੈ
ਜਦੋਂ ਜਦੋਂ ਵੀ ਬਾਈ ਜੀ ਕੋਈ ਟੂਰਨਾਮੈਂਟ ਕਰਾਉਂਦੇ ਆ, ਭਲਾਂ ਦੀ ਕਬੂਤਰਾਂ ਦਾ ਹੋਵੇ, ਭਲਾਂ ਦੀ ਕੌਡੀ ਦਾ ਹੋਵੇ, ਭਲਾਂ ਦੀ ਕੁੱਤਿਆਂ ਦਾ ਹੋਵੇ, ਭਲਾਂ ਦੀ ਬਲਦਾਂ ਦੀਆਂ ਦੌੜਾਂ ਹੋਣ, ਐਂਡੀ ਲਾ ਦਿੰਦੇ ਆ ਬਾਈ ਦੀਪੇ ਹੋਣੀ।
ਜਮਾਂ ਬਾਈ ਜਮਾਂ।
ਸਾਰੇ ਪੰਜਾਬ 'ਚ ਚਰਚਾ ਕਰਾ ਦਿੰਦੇ ਆ ਕਰੀ ਤਿੰਨੇ ਚਾਰੇ ਭਰਾ ਆਏ ਰਲ ਕੇ।
ਇੱਕ ਜਨਵਰੀ ਨੂੰ ਹੋ ਰਹੀ ਹੈ ਬਾਈ ਇਹ ਜਿਹੜੀ ਡਰਬੀ ਹੈ ਨਾ ਡੇਹਲੋਂ ਗਰੇ ਹੌਂਡ ਡਰਬੀ ਹੈਗੀ।
ਸਾਡੇ ਪਿੰਡ ਬਾਈ ਜੀ ਫੁੱਟਬਾਲ ਦਾ ਟੂਰਨਾਮੈਂਟ ਹੁੰਦਾ, ਉਸ ਟੂਰਨਾਮੈਂਟ ਤੇ ਵੀ ਦੀਪੇ ਸੰਘੇ ਦਾ ਵਿਸ਼ੇਸ਼ ਸੰਯੋਗ ਹੁੰਦਾ। ਫੁੱਟਬਾਲ ਦੇ ਟੂਰਨਾਮੈਂਟ ਤੇ ਵੀ ਸਾਡਾ ਸੰਯੋਗ ਕਰਦਾ।
ਬਲਜੀਤ ਰਾਏ ਕੈਨੇਡਾ, ਦੀਪਾ ਸੰਘਾ, ਜਗਰੂਪ ਗਿੱਲ ਕੈਨੇਡਾ,
ਯਾਰ ਕਿਤੇ ਹੀ ਉਹਨੂੰ ਸਵਾਲ ਪਾ ਦਈਏ ਖਰਾ ਹੀ ਇੱਕ ਨੂੰ ਦੇ ਦੇ।
ਹਾਂ,
ਤੇ ਬਾਈ ਉਦੋਂ ਬਾਅਦ ਦਬਾਬਾ ਦਬਾਬਾ ਗਰੁੱਪ ਹੈ ਜਿਹੜਾ, ਇਹ ਦੋਨੇ ਰਲ ਕੇ ਇਹ ਟੂਰਨਾਮੈਂਟ ਕਰਾ ਰਹੇ ਨੇ ਡਰਬੀ ਡੇਹਲੋਂ ਵਾਲੀ ਹੈ ਜਿਹੜੀ। ਤੇ ਨੋਟ ਕਰ ਲਿਓ ਬਾਈ, ਜਿਹੜੇ ਕੁੱਤਿਆਂ ਦੇ ਸ਼ੌਕੀਨ ਨੇ ਭਰਾ, ਜਿੰਨੇ ਕੁ ਕਬੂਤਰ ਰੱਖਦੇ ਆ, ਤਕਰੀਬਨ ਅੱਧੇ ਵਿੱਚੋਂ ਕੁੱਤੇ ਵੀ ਰੱਖਦੇ ਆ, ਇਹ ਨੋਟ ਕਰ ਲਿਓ ਡਰਬੀ ਦਬਾਬਾ ਗਰੁੱਪ। ਤੇ ਬਲਜੀਤ ਰਾਏ ਕੈਨੇਡਾ, ਦੀਪਾ ਸੰਘਾ ਕੈਨੇਡਾ, ਜਗਰੂਪ ਗਿੱਲ ਕੈਨੇਡਾ। ਜਿਹੜੀ ਅੱਜ ਬਾਜੀ ਹੋ ਰਹੀ ਹੈ, ਜਗਰੂਪ ਗਿੱਲ ਦੇ ਡੈਡੀ ਦੀ ਯਾਦ ਵਿੱਚ ਹੋ ਰਹੀ ਹੈ। ਹਾਂ ਹਾਂ ਇਹ ਤੇ ਦੋ ਨਾਮ ਨੇ, ਦੋ ਮੋਟਰਸਾਈਕਲ ਤੇ ਇੱਕ ਬਾਈ ਜੀ ਫਰਿੱਜ ਹੈਗੀ। ਤੇ ਹਾਂਜੀ ਬਾਈ, ਤੁਹਾਨੂੰ ਮਿਲਾਉਣੇ ਆ ਖਿੜਕੀਆਂ ਵਾਲੇ ਕੰਤ, ਉਸਤਾਦ ਕੰਤੇ ਨਾਲ। ਇਹ ਵੀ ਮਹਾ ਰਥੀ ਹੈ, ਖਿਡਾਰੀ ਹੈ ਬਹੁਤ ਤਕੜਾ ਦੂਸਰਾਂ ਦਾ, ਕਹਿਰਾਂ ਦਾ ਬਾਈ, ਜਿਹਨੇ ਜਸਵੀਰ ਬਾਦਲ, ਮੋਹਨ ਸਿੰਘ ਬਾਦਲ, ਬਾਬਾ ਮਿੱਡ, ਉਹਨਾਂ ਨਾਲ ਕਬੂਤਰ ਛੱਡੇ ਨੇ ਤੇ ਕਬੂਤਰ ਉਡਾਏ ਨੇ ਬਾਈ, ਹਨਾ। ਮੋਹ ਪਿਆਰ ਵੀ ਹੈ ਬਹੁਤ ਜ਼ਿਆਦੇ। ਹਾਂਜੀ ਉਸਤਾਦ ਜੀ, ਕੁਝ ਕਹਿਣਾ ਚਾਹੁੰਦੇ ਹੋ ਬਾਜੀ ਬਾਰੇ?
ਬਾਜੀ ਵਾਲੇ ਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿੰਨੀ ਆਸਾਂ ਲੈ ਕੇ ਆਏ ਆ ਭਰਾ ਚਾਰ ਪੰਜ ਤੇ ਚੌਥੇ ਵੀ ਅਸੀਂ ਉਹਨਾਂ ਦੇ ਪੂਰੇ ਉਤਰੇ ਆਈਏ।
ਜੀ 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 ਜੀ
ਤਿੰਨ ਦਿਨ ਹੋ ਗਏ ਉਹਨਾਂ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਸਾਡੇ ਤੇ ਰੋਟੀ ਪਾਣੀ ਚ ਕੀ ਕੋਈ ਹੋਰ ਕਬੂਤਰਬਾਜੀ ਚ ਅਸੀਂ ਉਹਨਾਂ ਦੇ ਖਰੇ ਉਤਰੀਏ, ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਜੀ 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 ਜੀ
ਆਪਦੇ ਪਰਿਵਾਰ ਨਾਲ ਜਿੰਨੇ ਵੀ ਬੱਚੇ ਆ ਮੇਰੇ ਨਾਲ ਸਹਿਯੋਗੀ ਆ, ਸਾਰਿਆਂ ਦਾ ਹੀ ਤਣੋ ਮਣੋ ਅਸੀਂ ਆਪਦਾ ਸਹਿਯੋਗ ਲਾ ਰਹੇ ਹਾਂ।
ਜੀ ਠੀਕ ਹੈ ਜੀ।
ਹਾਂ
ਮਤਲਬ ਕਿ ਜੀ ਕਬੂਤਰ ਨੂੰ ਬਾਜੀ ਦੇ ਕੇ ਤੋਰੋਗੇ, ਉੱਨੀ ਇੱਕੀ ਨਹੀਂ ਹੋਣੀ ਚਾਹੀਦੀ।
ਹਾਂ ਅਸੀਂ
ਤੇ ਮੈਨੂੰ ਲੱਗਦਾ ਪੰਜਾਬ ਦੇ ਤਕਰੀਬਨ ਸਾਰੇ ਖਿਡਾਰੀ ਆਏ ਨੇ। ਜਾਂਟੀ ਜਿਉਂਦ ਨਾਲ ਵੀ ਮਿਲਾਉਣਾ ਤੁਹਾਨੂੰ। ਜਾਂਟੀ, ਕੀ ਹਾਲ ਚਾਲ ਨੇ ਬਾਈ?
ਜੀ ਅਸੀਂ ਐ ਕਰੀਏ, ਸਾਡਾ ਕੱਲ ਅੱਧਾ ਮਿੰਟ ਕਬੂਤਰ ਰਹਿੰਦੇ ਆ ਹਰਿਆ ਤੇ ਕੱਟਿਆ,
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਧਾ ਮਿੰਟ ਰਹਿੰਦੇ ਹਰਿਆ। ਹਾਂ, ਕੱਟਦਾ ਬਾਈ
ਅੱਧਾ ਮਿੰਟ ਰਹਿੰਦੇ ਕੱਟਿਆ।
ਬਾਈ ਜੀ, ਕਿਸੇ ਨਾਲ ਕੋਈ ਰਿਸ਼ਤੇਦਾਰੀ
ਕੁਲਵਿੰਦਰ ਦਾ ਕਬੂਤਰ ਸੀ, ਕਾਪੀ ਤੇ ਖੜਾ ਬੰਦਾ।
ਹਾਂ,
ਨਹੀਂ, ਕੋਈ ਲਿਹਾਜ਼ ਨਹੀਂ। ਮੇਰੇ ਸਕੇ ਮਾਮੇ ਦੇ ਮੁੰਡੇ ਦਾ ਕਬੂਤਰ ਕੱਲ ਓਲੇ ਤੇ ਆਸ ਜਾਮਣ ਚ ਬਹਿ ਗਿਆ ਨਾਲ ਹੀ, ਜਿੱਥੋਂ ਓਲੇ ਲਾਉਂਦੇ ਸੀ।
ਤੜਕੇ ਬਹਿ ਗਏ ਨਹੀਂ ਤੇ
ਹਾਂ
ਅਸੀਂ ਨਾਲ ਦੀ ਨਾਲ ਹੀ ਕੱਟਿਆ ਬਾਈ ਜੀ, ਉਹ ਰਾਤ ਨੂੰ ਬੈਠਾ ਬਾਅਦ ਦੇ ਵਿੱਚ ਕਬੂਤਰ,
ਹਾਂ।
ਜੀ ਬਾਈ।
ਠੀਕ ਹੈ, ਰਾਤ ਨੂੰ ਬੈਠਾ ਉਹ ਕਬੂਤਰ, ਤੜਕੇ ਓਲੇ ਤੇ ਕੱਟਦਾ ਸੀ। ਉਹ ਮੁੰਡਿਆਂ ਦੇ ਅਸੀਂ ਵੈਸੇ ਹੀ ਛੱਡ ਦਿੰਨੇ ਵਿੱਚ, ਅਸੀਂ ਕਿਹਾ ਜੀ ਛੱਡ ਦਿਓ।